ਇਲਮ ਤੇ ਹੈ, ਪਰ ਜਿਵੇਂ ਦੀਵੇ ਨੂੰ ਕਿਸੇ ਲੋਹੇ ਦੇ ਭਾਂਡੇ ਨਾਲ ਢੱਕ ਦੇਈਏ, ਰੋਸ਼ਨੀ ਮਹਿਦੂਦ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਨੇ ਇਹਦੇ ਉੱਤੇ ਉਦਾਹਰਣ ਵੀ ਦਿੱਤਾ ਹੈ, ਭਾਂਜਨ ਕੇ ਜੈਸੇ ਕੋਊ ਦੀਪਕ ਕੇ ਦੁਰਾਏ ਰਾਖੇ, ਮੰਦਰ ਮੈਂ ਅਛਤ ਹੀ ਦੂਸਰੋ ਨਹਿ ਜਾਣੀਐ। ਜਲਦਾ ਹੋਇਆ ਦੀਵਾ ਹੈ, ਭਾਵੇਂ ਜਿਹਨੇ ਜਲਾਇਆ ਹੈ, ਤੇ ਹੁਣ ਉਸ ਦੀਵੇ ਦੇ ਉੱਤੇ ਉਸਨੇ ਢੱਕਣ ਰੱਖ ਦਿੱਤਾ ਹੈ ਇੱਕ ਲੋਹੇ ਦਾ। ਦੀਵਾ ਤੇ ਜਲਦਾ ਪਿਆ, ਨਹੀਂ ਬੁਝਿਆ, ਪਰ ਚਾਨਣਾ ਮਹਿਦੂਦ ਹੋ ਗਿਆ, ਕਮਰੇ 'ਚ ਅੰਧੇਰਾ ਹੋ ਗਿਆ, ਕੁਝ ਵੀ ਨਹੀਂ ਦਿਖਾਈ ਦਿੰਦਾ, ਕੁਝ ਵੀ ਨਹੀਂ ਦਿਖਾਈ ਦਿੰਦਾ। ਦਾਨਵਾਨ ਗਿਆਨ, ਦੀਵਾ ਤੇ ਜਲਦਾ ਪਿਆ ਹੈ, ਰੋਸ਼ਨ ਦਿਮਾਗ ਹੈ, ਪਰ ਹੰਕਾਰ ਦਾ ਭਾਂਡਾ ਉੱਪਰ ਪਾ ਦਿੱਤਾ ਹੈ, ਅੰਧੇਰਾ ਹੀ ਅੰਧੇਰਾ, ਅੰਧੇਰਾ ਹੀ ਅੰਧੇਰਾ। ਸ਼ੇਖ ਸਾਦੀ ਨੇ ਤੇ ਇੱਕ ਥਾਂ ਤੇ ਕਹਿ ਦਿੱਤਾ ਹੈ, ਅਗਿਆਨੀ ਤੇ ਅੰਧੇਰੇ 'ਚ ਹੁੰਦਾ ਹੈ, ਪਰ ਉਹਦੀ ਅੰਧੇਰੀ ਰਾਤ ਦੇ ਵਿੱਚ ਤਾਰੇ ਜ਼ਰੂਰ ਆਉਂਦੇ ਨੇ, ਪਰ ਗਿਆਨੀ ਤੇ ਅਮਾਵਸ ਦੀ ਰਾਤ ਹੈ, ਤਾਰੇ ਵੀ ਨਹੀਂ ਆਉਂਦੇ। ਇੰਜ ਕਹਿੰਦਾ ਹੈ। ਬੱਦਲ ਵੀ ਹੁੰਦੇ ਨੇ ਔਰ ਅਮਾਵਸ ਦੀ ਰਾਤ ਵੀ ਆਉਂਦੀ ਹੈ, ਗੁੱਪ ਅੰਧੇਰਾ ਗਿਆਨੀ।